ਮੈਂ ਕ੍ਰਿਸ਼ਨ ਸਿੰਘ ਛੰਨਾ, ਜੋ ਟਰਾਈਡੈਂਟ ਫੈਕਟਰੀ ਦੇ ਵਿੱਚ ਇੱਧਰ ਪੁਰਾਣੀ ਚ ਅੱਗ ਲੱਗੀ ਵੀ ਇਹ ਤੋਂ ਪਹਿਲਾਂ 2 ਘੰਟੇ ਹੋ ਗਏ, ਜਾਣੀ ਹਾਲ ਤੱਕ ਅੱਗ ਉੱਤੇ ਕਾਬੂ ਨਹੀਂ ਪਿਆ। ਜਾਣੀ ਕਈ ਅਫਸਰਸ਼ਾਹੀ ਨਾਲ ਗੱਲ ਹੋਈ ਹੈ, ਜਿਵੇਂ ਧਨੌਲੇ ਵਾਲੇ ਨਾਇਬ ਤਹਿਸੀਲਦਾਰ ਸਾਹਿਬ ਆ ਗਏ, ਉਹਨਾਂ ਨਾਲ ਵੀ ਗੱਲ ਹੋਈ ਹੈ, ਕਹਿੰਦੇ ਜਲਦੀ ਅੱਗ ਤੇ ਕੰਟਰੋਲ ਪਾ ਰਹੇ ਆ ਜੀ, ਫਾਇਰ ਬ੍ਰਿਗੇਡ ਭੇਜ ਰਹੇ ਆ। ਜੋ ਸੀਆਈਡੀ ਦੇ ਇੰਚਾਰਜ ਨੇ ਇੰਸਪੈਕਟਰ ਬਲਜੀਤ ਸਿੰਘ, ਉਹਨਾਂ ਨਾਲ ਵੀ ਗੱਲ ਹੋਈ ਹੈ, ਜਾਣੀ ਬਰਨਾਲੇ ਜਿਹੜੇ ਸੀਆਈਡੀ ਦੇ ਇੰਚਾਰਜ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ। ਕਈ ਅਫਸਰਾਂ ਨਾਲ ਹੋਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਫੋਨ ਨਹੀਂ ਚੱਕੇ। ਜਾਣੀ ਕਈ ਅੱਗ ਬਹੁਤ ਭਿਆਨਕ ਹੈ ਵੀ ਭਰਾਵੋ, ਇਹਦੇ ਵਿੱਚ ਬਹੁਤ ਕੈਮੀਕਲ ਨੇ। ਜੇ ਅੱਗ ਐਂ ਚੱਲਦੀ ਰਹੀ, ਇਹ ਜ਼ਿਆਦਾ ਇਕੱਲਾ ਫਤਿਹਗੜ੍ਹ ਛੰਨਾ ਨਹੀਂ, ਪਤਾ ਨਹੀਂ ਕਿੰਨੇ ਕੁ ਪਿੰਡਾਂ ਤੱਕ ਇਹਨਾਂ ਦੀ ਹਵਾ ਜਾਣੀ ਹੈ, ਕਿੰਨੇ ਕੁ ਪਿੰਡ ਨੇ ਲਪੇਟ 'ਚ ਲੈਣੇ ਆ ਜੇ ਜਲਦੀ ਕੰਟਰੋਲ ਇਹ ਤੇ ਨਾ ਹੋਇਆ। ਹੁਣ ਵੀ ਸਾਡੀ ਬੇਨਤੀ ਆ ਵੀ ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ, ਅਫਸਰਸ਼ਾਹੀ ਨੂੰ, ਅੰਦਰ ਕਿੰਨੇ ਮੁਲਾਜ਼ਮ ਨੇ, ਕੀ ਉਹਨਾਂ ਦੇ ਹਾਲਾਤ ਨੇ, ਜਾਣੀ ਉੱਥੇ ਅਫਸਰਸ਼ਾਹੀ ਵੀ ਪਹੁੰਚੇ ਕਿ ਇੱਥੇ ਇਹ ਨਾ ਹਾਲਾਤ ਹੋਣ ਵੀ ਅੰਦਰ ਕਿੰਨੇ ਕੁ ਬੰਦੇ ਸੜ ਗਏ। ਇਸ ਕਰਕੇ ਭਰਾਵੋ ਜਲਦੀ ਅੱਗ ਤੇ ਕੰਟਰੋਲ ਕੀਤਾ ਜਾਵੇ। ਕਿੰਨੇ ਕੁ ਪਿੰਡ ਨੇ ਪ੍ਰਭਾਵਿਤ ਕਰਨੇ ਆ ਉਹ, ਜੇ ਅੱਗ ਤੇ ਨਾ ਕੰਟਰੋਲ ਹੋਇਆ ਤੜਕੇ ਨੂੰ ਐ ਨਹੀਂ ਪਤਾ ਵੀ ਕਿੰਨੇ ਕੁ ਬੰਦੇ ਦੀਆਂ ਲਾਸ਼ਾਂ ਮਿਲਣਗੀਆਂ ਜੇ ਤੋਂ ਕੈਮੀਕਲ ਲੀਕ ਹੋ ਗਏ।
ਸਰ, ਕੀ ਨਾਮ ਹੈ, ਡੈਜਿਗਨੇਸ਼ਨ?
ਮੇਰਾ ਨਾਮ ਸੁਨੀਲ ਗਰਗੀ, ਨਾਇਬ ਤਹਿਸੀਲਦਾਰ ਤਪਾ। ਮੇਰੇ ਨਾਲ ਜਤਿੰਦਰ ਸਰ ਨੇ, ਤਹਿਸੀਲਦਾਰ ਤਪਾ।
ਸਰ, ਜਿਸ ਤਰੀਕੇ ਨਾਲ ਦੇਖ ਰਹੇ ਹਾਂ ਕਾਫੀ ਜਿਹੜੀ ਭੈਭੀਤ ਕਰਨ ਵਾਲੀ ਅੱਗ ਹੈ ਪਿੱਛੇ ਨਜ਼ਰ ਆ ਰਹੀ ਹੈ, ਕਿਸ ਤਰੀਕੇ ਨਾਲ ਕੰਟਰੋਲ ਕੀਤਾ ਜਾ ਰਿਹਾ, ਕੀ ਕੀ ਅਰੇਂਜਮੈਂਟ ਹੈ, ਇੰਤਜ਼ਾਮ ਕੀਤੇ ਜਾ ਰਹੇ ਇਹਦੇ ਵਾਸਤੇ?
ਸਰ, ਸਭ ਤੋਂ ਪਹਿਲਾਂ ਤਾਂ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਆ ਰਹੀਆਂ ਨੇ, not just Barnala, ਬਾਕੀ ਜ਼ਿਲ੍ਹਿਆਂ 'ਚੋਂ ਵੀ ਆ ਰਹੀਆਂ ਨੇ ਆਸੇ-ਪਾਸੇ, ਜਿਵੇਂ ਆਪਣੇ ਬਰਨਾਲਾ ਜ਼ਿਲ੍ਹਾ ਪੈਂਦਾ, ਸੰਗਰੂਰ ਤੋਂ ਵੀ ਗੱਡੀਆਂ ਮੰਗਾਈਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਅੱਗ ਹਾਲਾਂਕਿ ਓਨੀ ਨਹੀਂ ਫੈਲੀ ਜਿੰਨੀ ਕੁ ਹੋ ਸਕਦੀ ਸੀ, ਹਜੇ ਅੱਗ ਕੰਟਰੋਲ ਦੇ ਵਿੱਚ ਆ। ਇਹ ਇਹਨਾਂ ਦਾ ਸਿਰਫ ਤੂੜੀ ਵਾਲਾ ਸਾਈਡ ਤੇ ਜੋ ਡੰਬ ਆ ਉੱਥੇ ਅੱਗ ਲੱਗੀ ਹੋਈ ਆ, ਹੋਰ ਕਿਸੇ ਤਰ੍ਹਾਂ ਦੀ ਕੋਈ ਗੈਸ ਲੀਕ ਦੀ ਕੋਈ ਵੀ ਆਮ ਲੋਕਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਇਹ ਅੱਗ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਆ। ਪ੍ਰਸ਼ਾਸਨ ਦੇ ਵਿੱਚ ਦੂਜੇ ਨੰਬਰ ਤੇ ਪੁਲਿਸ, ਸਾਰੀ ਪ੍ਰਸ਼ਾਸਨ ਸਾਡੇ ਜਿਹੜੇ ਪਹਿਲਾਂ ਫੈਕਟਰੀ ਦੇ ਵਿੱਚ ਹੋਰ ਕਿਤੇ ਵੀ ਸਾਰੇ ਬੰਦੇ ਕੰਮ ਕਰਦੇ ਸੀ, ਸਾਰਿਆਂ ਨੂੰ ਬਾਹਰ ਕੱਢਤਾ। ਪੁਲਿਸ ਪ੍ਰਸ਼ਾਸਨ ਮੌਕੇ ਤੇ ਲੋਕਾਂ ਨੂੰ ਕੰਟਰੋਲ ਕਰਨ ਤੇ ਆ, ਨਾਲ ਨਾਲ ਫਾਇਰ ਬ੍ਰਿਗੇਡ, ਐਂਬੂਲੈਂਸ ਸਾਰਿਆਂ ਨੂੰ ਕੰਟਰੋਲ ਕਰਨ ਦੇ ਵਿੱਚ ਹੈ। ਨਾਲ ਪ੍ਰਸ਼ਾਸਨ ਦੇ ਵਿੱਚ ਹੋਰ ਅਧਿਕਾਰੀ, ਅਸੀਂ ਮੌਕੇ ਤੇ ਖੜੇ ਹਾਂ, ਸਾਡੇ ਨਾਲ ਸਾਡਾ ਆਫਿਸ ਦਾ ਸਟਾਫ ਖੜਾ ਗਾ।
ਸਰ,
ਸਰ, ਕੋਈ ਇੱਥੇ ਜਾਨੀ ਨੁਕਸਾਨ ਦਾ ਤਾਂ ਨਹੀਂ ਹੈ ਕੋਈ?
ਨਹੀਂ ਨਹੀਂ, ਜਾਨੀ ਨੁਕਸਾਨ ਦਾ ਕੋਈ ਨਹੀਂ, ਕਿਉਂਕਿ ਇਹ ਸਿਰਫ ਸਾਈਡ ਤੇ
ਜਾਨੀ ਨੁਕਸਾਨ।
ਕੁਛ ਸਰ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਜਾਨੀ ਨੁਕਸਾਨ ਦੀ, ਉਹਦੇ ਬਾਰੇ ਕਲੈਰੀਫਾਈ ਕਰ।
ਇੱਥੇ। ਸੋਸ਼ਲ ਮੀਡੀਆ ਤੇ ਜੋ ਅਫਵਾਹਾਂ ਫੈਲਾ ਰਹੇ, ਉਹ ਅੰਦਰ ਆ ਕੇ ਤਾਂ ਕਿਸੇ ਨੇ ਦੇਖਿਆ ਨਹੀਂ, ਉਹ ਤਾਂ ਬਾਹਰੋਂ ਬਾਹਰ ਜੋ ਤੁਸੀਂ ਗੱਲ ਕਹਿਤੀ ਉਹਨੇ ਅੱਗੇ ਸ਼ੇਅਰ ਕਰਤੀ, ਉਹਦੇ ਬਾਰੇ ਕਿਸੇ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈਗੀ। ਜਾਨੀ ਨੁਕਸਾਨ ਇੱਥੇ ਕੋਈ ਨਹੀਂ ਹੈਗਾ, ਇਹ ਸਿਰਫ ਸਾਈਡ ਵਾਲਾ।
ਕਦੋਂ ਕੁ ਤੱਕ ਸਰ ਲੱਗਦਾ ਹੈਗਾ, ਕਦੋਂ ਕੁ ਤੱਕ ਲੱਗਦਾ ਵੀ ਅੱਗ ਤੇ ਕਾਬੂ ਪਾ ਲਿਆ ਜਾਊ?
ਸੁਨੇਹਾ
ਦੇਖੋ, ਇਹ ਤਾਂ ਫਾਇਰ ਬ੍ਰਿਗੇਡ ਵਾਲੇ ਦੱਸ ਸਕਦੇ ਆ, ਉਹਨਾਂ ਵੱਲੋਂ ਤਾਂ ਲਗਾਤਾਰ ਕੋਸ਼ਿਸ਼ ਜਾਰੀ ਹੈ। ਆਪਾਂ ਤਾਂ ਇੰਨੀ ਦੂਰ ਖੜ੍ਹ ਕੇ ਅੱਗ ਦਾ ਸੇਕ ਮਹਿਸੂਸ ਕਰ ਰਹੇ ਹਾਂ, ਬਟ ਉਹ ਤਾਂ ਹੋਰ ਨੇੜੇ ਜਾ ਕੇ ਅੱਗ ਬੁਝਾਉਣ ਦੀ
ਸਰ,
ਲੋਕਾਂ
ਕੋਸ਼ਿਸ਼ ਕਰ ਰਹੇ ਆ।
ਅਸਲ 'ਚ ਗੱਲ ਕਰੀਏ ਸਰ, ਇਹ ਗੱਲ ਅੱਗ ਲੱਗੀ ਕਿੱਥੇ ਹੋਈ ਹੈ, ਕਿਹੜੀ ਜਗ੍ਹਾ ਤੇ ਲੱਗੀ?
ਨੂੰ ਸੁਨੇਹਾ,
ਅੱਗ ਸਰ ਟਰਾਈਡੈਂਟ ਫੈਕਟਰੀ ਦੇ ਸਾਈਡ ਤੇ ਜੋ ਇਹਨਾਂ ਦਾ ਤੂੜੀ ਦਾ ਡੰਪ ਹੈ ਉੱਥੇ ਲੱਗੀ ਹੋਈ ਹੈ।
ਕੋਈ ਕਾਰਨ ਪਤਾ ਲੱਗਿਆ ਕਿਵੇਂ
ਨੂੰ ਸਰ,
ਨਹੀਂ, ਕਾਰਨ ਦਾ ਹਜੇ ਕੋਈ ਪਤਾ ਨਹੀਂ ਲੱਗਿਆ।
ਲੱਗੀ ਹੈ ਜੀ?
ਜੋ ਜਿੱਥੇ ਲੋਕ ਆਮ ਫੈਕਟਰੀ ਦੇ ਕੰਮ ਕਰਦੇ ਆ ਉਹ ਤੋਂ ਬਹੁਤ ਦੂਰ ਹੈ ਇਹ। ਆਮ ਲੋਕ ਜੋ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ ਉਹ ਤੋਂ ਬਹੁਤ ਦੂਰ ਆ ਇਹ। ਸਾਈਡ ਤੇ ਇੱਕ ਜੋ ਇਹਨਾਂ ਦਾ ਤੂੜੀ ਵਾਲਾ ਡੰਪ ਵਾਲਾ ਏਰੀਆ ਉੱਥੇ ਆ।
ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਸਰ?
ਸਰ, ਇਹਦੇ ਨਾਲ ਬਹੁਤ ਸਾਰੇ ਪਿੰਡ ਲੱਗਦੇ ਨੇ, ਉਹਨਾਂ ਨੂੰ ਤਾਂ ਬਚਾਅ ਵਾਸਤੇ ਵੀ ਕੋਈ ਕੰਮ ਕੀਤਾ ਜਾ ਰਿਹਾ?
ਲੋਕਾਂ ਨਾਲ ਹਾਂਜੀ, ਉਹਨਾਂ ਨੂੰ ਬਚਾਅ ਵਾਸਤੇ ਉੱਥੋਂ ਤੱਕ ਵੈਸੇ ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ। ਇੱਥੇ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਡਰਨ ਦਾ ਤਾਂ ਇਸ਼ੂ ਹੋਵੇ ਜੇ ਉੱਥੇ ਕੋਈ ਗੈਸ ਦਾ ਇਸ਼ੂ ਹੋਵੇ।
ਇੱਥੇ ਟਰਾਈਡੈਂਟ ਫੈਕਟਰੀ ਦੇ ਵਿੱਚ ਇਸ ਮੌਕੇ ਤੇ ਇਸ ਜਗ੍ਹਾ ਤੇ ਗੈਸ ਦਾ ਕੋਈ ਇਸ਼ੂ ਨਹੀਂ ਹੈ। ਇਹ ਮੌਕੇ ਤੇ ਸਥਾਨਿਕ ਅੱਗ ਹੈ, ਇਹਨੂੰ ਅੱਗੇ ਫੈਲਣ ਦਾ ਕੋਈ ਗੁੰਜਾਇਸ਼ ਨਹੀਂ ਹੈਗੀ ਇਹਦੀ। ਇਹ ਬਾਕੀ ਕੰਟਰੋਲ ਦੇ ਵਿੱਚ ਹੈ। ਜੇ ਰੱਬ ਨੇ ਸਾਥ ਦਿੱਤਾ ਤਾਂ ਹੋਰ ਵੀ ਜਲਦੀ ਕੰਟਰੋਲ ਹੋ ਜਾਊ।
ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਇਸ?
ਲੋਕਾਂ ਨਾਲ ਸੁਨੇਹਾ ਦੇਣਾ ਵੀ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ। WhatsApp ਤੇ ਜੋ Facebook ਤੇ ਤੁਹਾਨੂੰ ਅਫਵਾਹਾਂ ਮਿਲ ਰਹੀਆਂ ਕਿ ਹਾਂ ਅੱਗ ਪਿੰਡ ਤੱਕ ਆ ਜਾਊਗੀ, ਘਰ ਖਾਲੀ ਛੱਡ ਦਿਓ, ਉਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੇ ਅਫਵਾਹਾਂ ਤੇ ਯਕੀਨ ਕਰਨ ਦੀ ਕੋਈ ਲੋੜ ਨਹੀਂ। ਮੌਕੇ ਤੇ ਸਾਰਾ ਪ੍ਰਸ਼ਾਸਨ ਮੌਕੇ ਤੇ ਇੱਥੇ ਅਵੇਲੇਬਲ ਆ, ਪੁਲਿਸ, ਫਾਇਰ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਤੁਹਾਨੂੰ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ।
ਠੀਕ ਹੈ।